ਪਿਛਲੇ ਸਾਲ ਦੀ ਤਰ੍ਹਾਂ ਲੋਕ ਇਸ ਤਰ੍ਹਾਂ ਵੀ ਪੰਜਾਬ ਦੇ ਕਨਫਿਊਜ਼ ਹਨ ਕਿ ਪੰਜਾਬ ਵਿੱਚ ਦੀਵਾਲੀ ਕਦੋਂ ਮਨਾਈ ਜਾਵੇਗੀ, 20 ਅਕਤੂਬਰ ਜਾਂ 21 ਅਕਤੂਬਰ ਨੂੰ ਮਨਾਈ ਜਾਵੇਗੀ। ਜੇਕਰ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਹੀ ਤਰੀਕ 20 ਅਕਤੂਬਰ 2025 ਹੈ, ਜੋ ਕਿ ਪੰਜਾਬ ਦੇ ਹਿਸਾਬ ਦੇ ਨਾਲ ਸਹੀ ਹੈ। ਪਰ ਕਈ ਹਿੰਦੂ ਧਰਮ ਦੇ ਵਿੱਚ ਕਈ ਲੋਕਾਂ ਦੇ ਵਿਚਾਰ ਹਨ ਕਿ ਦੀਵਾਲੀ 21 ਅਕਤੂਬਰ 2025 ਨੂੰ ਮਨਾਈ ਜਾਵੇ, ਜਿਸ ਦੇ ਉਹਨਾਂ ਅਨੁਸਾਰ ਇਹ ਤਰੀਕ ਸਹੀ ਹੈ। ਪਰ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਕਿ ਦੀਵਾਲੀ ਕਿਸ ਤਰੀਕ ਨੂੰ ਮਨਾਈ ਜਾਵੇ। ਹਰੇਕ ਧਰਮ ਦੇ ਅਨੁਸਾਰ ਦੀਵਾਲੀ ਦੀ ਅਲੱਗ-ਅਲੱਗ ਤਰੀਕ ਸਿਲੈਕਟ ਕੀਤੀ ਗਈ ਹੈ, ਪਰ ਆਪਾਂ ਜੇ ਸਿੱਖ ਧਰਮ ਦੀ ਗੱਲ ਕਰੀਏ ਤਾਂ 20 ਤਰੀਕ ਹੀ ਸਹੀ ਹੈ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ।